ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਸਭ ਠੀਕ ਠਾਕ ਜੀ ਭਿੰਦਾ ਜੀ, ਹੋਰ ਸਭ ਠੀਕ ਠਾਕ ਜੀ?
ਕਲਾ ਮਿਹਰ ਦਾਤੇ ਦੀ।
ਮੇਰਾ ਵਿਹਲਾ ਕਰਤਾ ਫਿਰ, ਹੈਂ? ਮਾਲ ਵਿਕ ਗਿਆ ਪੁਰਾਣਾ ਸਾਰਾ ਫਿਰ?
ਗਿਆ ਮਾਲ ਪਰਸੋਂ ਹੀ।
ਪਰਸੋਂ ਬਣਾਈ ਸੀ ਬਾਈ ਜੀ, ਹਨਾ?
ਪਰਸੋਂ ਵਿਕ ਗਿਆ ਮਾਲ। ਚਲੋ, ਚਲੋ, ਕੱਲ੍ਹ ਚਲ ਗਿਆ ਸਾਰਾ ਹੀ।
ਠੀਕ ਹੈ, ਠੀਕ ਹੈ।
ਪਹਿਲਾਂ ਸਾਰੇ Sandeep dairy farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਾਰਾਜ ਸਾਰਿਆਂ ਦੇ ਮਿਹਰ ਭਰੇ ਹੱਥ ਰੱਖ ਕੇ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ।
ਹੋਰ ਸੁਣਾਓ ਭਿੰਦਾ ਜੀ?
ਬਸ ਵਧੀਆ ਭਾਜੀ, ਠੀਕ ਠਾਕ।
ਫਿਰ ਟਾਈਮ ਤੇ ਵੇਖ ਲਓ, ਆ ਗਏ ਤੁਹਾਡੇ ਕੋਲ।
ਹਾਂਜੀ, ਪੂਰਾ 11 ਦਾ ਟਾਈਮ ਹੋਇਆ।
11 ਕੇ ਟਾਈਮ ਹੋਇਆ ਜੀ।
ਹਾਂਜੀ, ਮਈਆਂ ਵੀ ਤੁਸੀਂ ਫੋਨ ਕੀਤਾ ਸੀ, ਉਸ ਵੇਲੇ ਠੰਡ ਸੀ, ਨਵ੍ਹਾਲ ਧਵਾਲ ਕੇ ਤਿਆਰ ਕਰਤੀਆਂ।
ਚਲੋ।
ਯਾਰ ਨਵ੍ਹਾਲੀ ਨਵ੍ਹੂਲੀ ਮਈਂ ਸੋਹਣੀ ਲੱਗਦੀ ਯਾਰ, ਜਿਹਨੇ ਵੀ ਲੈਣੀ ਆ।
ਤੇ ਕਿੰਨੀਆਂ ਬਾਈ ਜੀ ਭਿੰਦਾ ਜੀ ਅੱਜ ਫਿਰ?
ਭਾਜੀ ਅੱਜ ਆਪਣੇ ਕੋਲ ਪੰਜ ਜੋ।
ਪੰਜ ਮਈਆਂ ਹੈਂ? ਆ ਜਾਓ ਫਿਰ, ਕਰੋ ਸ਼ੁਰੂ।
ਤਿੰਨ ਮਈਆਂ ਸੂਈਆਂ ਵਾ।
ਭਿੰਦਾ ਜੀ ਹੁਣ
ਤੋਕੜ ਗੱਭਣ ਵਾ। ਇਹ ਸੰਦੀਪ ਸਿੰਘ, ਰਾਤ ਅੱਜ ਹੀ ਸੂਈ ਓ।
ਅੱਛਾ। ਹਾਂ। ਬੜਾ ਜ਼ਬਰਦਸਤ ਥਣ ਲੱਗਾ ਨਾ।
ਇਹ ਅੱਜ ਹੀ ਰਾਤ ਦੀ ਮਈਂ ਸੂਈ ਓ।
ਅੱਛਾ।
ਇੱਕੋ ਮਈਂ ਦੀ ਹਜੇ ਚਵਾਈ ਹੋਈ ਓ।
ਤੇ ਭਿੰਦਾ ਜੀ ਕਿੰਨਾ ਕਰੂ ਬਾਈ ਜੀ ਫਿਰ ਦੁੱਧ?
ਸੰਦੀਪ ਸਿੰਘ, ਇਹ ਸਾਡੇ ਇਲਾਕੇ ਦੇ ਚੇਅਰਮੈਨ ਸਰਪੰਚ।
ਹਾਂਜੀ।
ਅਮਰਤ ਹੋਣੀ।
ਹਾਂਜੀ, ਹਾਂਜੀ।
1.80 ਦੀ ਮੈਂਹ ਉਹਨਾਂ ਦੇ ਕੋਲ ਵਿਕ ਕੇ ਗਈ ਏ।
ਅੱਛਾ, ਠੀਕ ਆ।
ਹਾਂਜੀ।
ਔਰ ਬਹੁਤ ਚੰਗੇ ਚੰਗੀ
ਵੱਡੀ ਵੱਡੀ ਮੈਂਹ 20-20 ਕਿਲੋ ਵਾਲੀ ਲਿਆਉਂਦੇ ਮਈਂ, 25-25 ਕਿਲੋ ਵਾਲੀ। ਇੱਧਰ ਵੇਖੋ।
ਤੇ ਵੇਲੇ ਜੈਡ ਬਲੈਕ ਆ।
ਇੱਕ ਸੰਦੀਪ ਸਿੰਘ, ਮੈਂਹ ਦਾ ਵਾਲ ਨਹੀਂ ਚਿੱਟਾ। ਹਾਂ। ਤੇ ਪੂਛ ਵੇਖੋ ਮੈਂਹ ਦੀ। ਤੇ ਸੰਦੀਪ ਸਿੰਘ ਕਿਤੇ ਛੋਟੀ ਜਿਹੀ ਥੋੜਾ ਮਈਂ ਹੈਗੀ।
ਨਾ, ਨਾ, ਨਹੀਂ, ਬਹੁਤ ਵੱਡੀ, ਬਹੁਤ
ਵੱਡੀ, ਜਿਹਨੂੰ ਫੁੱਲ ਸਾਈਜ਼ ਵੱਡੀ ਮਈਂ ਆਂਹਦੇ ਉਹ ਐਂ ਬਰਾਬਰ ਆਉਂਦੀ।
ਵੱਡੀ ਮੈਂਹ ਵਾ। ਕੱਟੀ ਮਗਰ, ਕੱਟਾ।
ਕੱਟੀ ਆ ਗਈ ਸੰਦੀਪ ਸਿੰਘ।
ਕੱਟੀ ਆ ਗਈ ਨਾ।
ਅੱਜ ਹੀ ਸੂਈ ਆ ਰਾਤ ਦੀ।
ਖੋਲੋ ਫਿਰ।
ਰਾਤੀ 10 ਕੁ ਵਜੇ ਦੀ ਮੈਂਹ ਸੂਈ ਆ।
ਲਓ ਜੀ, ਕਰੋ ਚੈੱਕ।
2 ਵਜੇ ਮੈਂਹ ਨੇ ਜੇਰ ਸੁੱਟੀ ਆ।
ਵੱਡੀ ਮੈਂਹ ਪੂਰੀ।
ਸੰਦੀਪ ਸਿੰਘ ਵੇਖ ਲਾ ਮੈਂਹ ਕਿੱਡੀ ਓ। ਇਹਨੂੰ ਵੱਡੀ ਮੈਂਹ ਆਂਹਦੇ ਈ।
ਨਹੀਂ ਫਿਰ ਭਿੰਦਾ ਜੀ, ਫਿਰ ਐਂਡ ਹੀ ਆ ਫਿਰ।
ਹਾਂਜੀ।
ਐਂਡ, ਐਂਡ।
ਕੱਲ੍ਹ ਲਈ ਮੈਂਹ ਸੰਦੀਪ ਸਿੰਘ, ਗੱਭਣ ਲਈ ਸੀ।
ਠੀਕ ਆ।
ਫਿਰ ਆਉਂਦੇ ਆ ਮੈਂਹ ਸੂ ਪਈ।
ਚਲੋ।
ਬਾਹਲੀ ਵੱਡੀ ਮਈਂ ਆ।
ਨਹੀਂ, ਠੀਕ ਹੈ ਜੀ।
ਅਸਲ ਜਿਹਨੂੰ ਮੈਂਹ ਚੀਜ਼ ਪਿਓਰ ਕਾਲੀ ਆ, ਜੈਡ ਬਲੈਕ ਵਾ।
ਅਸਲ ਪੀਸ ਆ। ਨਾਲੇ ਉਹ ਬਾਈ ਨੇ ਲੈ ਕੇ ਬੜੀ ਤਗੜੀ ਤਗੜੀ ਮੈਂਹ।
ਬੜੀ ਬੜੀ ਮੈਂਹ ਲਿਆਉਂਦੇ ਆ ਸੰਦੀਪ ਸਿੰਘ।
ਹਾਂ, ਬਹੁਤ ਚੰਗੀ ਚੰਗੀ।
ਉਹਨਾਂ ਦੀ ਮੈਂਹ ਵਿਕ ਕੇ ਗਈ ਏ।
ਹਾਂ। ਭਿੰਦਾ ਜੀ, ਫਿਰ ਅੱਜ ਵੀ ਉਹੀ ਕੰਮ ਆ?
ਮੈਂ ਕਿਹਾ ਸੰਦੀਪ ਸਿੰਘ, ਉਦਣ ਵੀ ਨਾ ਬਾਹਲਾ ਫੋਨ ਆਇਆ ਮਈਆਂ ਦਾ। ਉਹ ਮਈਆਂ ਸੰਦੀਪ ਸਿੰਘ ਬੜੀਆਂ ਚੰਗੀਆਂ ਏ। ਸਾਰੀਆਂ ਮਈਆਂ ਬੜੀਆਂ ਸੁਥਰੀਆਂ ਮਾਲਕ ਦੀ ਮਿਹਰ ਨਾਲ। ਸੰਦੀਪ ਸਿੰਘ, ਇਹ ਹੁਣ ਮਈਂ ਦੁੱਧ ਚਵਾ ਜੇ 18 ਕਿਲੋ, 20 ਕਿਲੋ, ਮਈਂ ਨੂੰ ਦੁੱਧ ਦੇਣਾ ਚਾਹੀਦਾ।
ਦੇਣਾ, ਸਹੀ ਗੱਲ ਆ।
ਪਿਓਰ ਕਾਲੀ ਆ।
ਬਿਲਕੁਲ।
ਵਾਲ ਨਹੀਂ ਚਿੱਟਾ। ਪੁੜਾ ਪੜਾ ਹੁਣ ਮੈਂਹ ਸਵੇਰ ਨੂੰ ਚੁੱਕ ਜੂਗੀ ਸਾਰਾ। ਬਾਡੀ ਵਜਨ ਬੜਾ ਮਈਂ ਦਾ।
ਹਾਂਜੀ ਭਿੰਦਾ ਜੀ।
ਤੇ ਆਪਾਂ ਤੇ ਦੇਣੀ ਆ ਮਈਂ ਧਾਰਾਂ ਤੇ।
ਧਾਰਾਂ ਤੇ, ਬਿਲਕੁਲ।
ਕਿਉਂ ਮਈਂ ਸਵੇਰ ਦੀ ਸੂਈ ਆ।
ਹਾਂਜੀ।
3.5 ਲੀਟਰ ਦੁੱਧ ਚੋਇਆ ਸੀ ਬੱਚੇ ਨੂੰ ਰਜਾ ਰਜੂ ਕੇ ਆਪਾਂ ਸਵੇਰੇ 5 ਕੁ ਵਜੇ। ਤੇ ਆਪਾਂ ਐਵੇਂ ਕਹਿ ਦਈਏ 20 ਕਿਲੋ ਬੋਲਾ, ਉਹ ਨਹੀਂ ਕੋਈ ਗੱਲ ਹੈਗੀ। ਚਵਾਈ ਇੱਕ ਕੀਤੀ ਆ, ਐਵੇਂ ਝੂਠ ਮਾਰਨਾ।
ਨਾ, ਨਾ, ਬਿਲਕੁਲ ਸਹੀ, ਸਹੀ ਗੱਲ ਹੈ ਜੀ।
ਬਾਕੀ ਚੋਣ ਚਵਾ ਪਸਮਾਂ ਦੀ ਬਹੁਤ ਚੰਗੀ ਆ ਮਈਂ। ਤੇ ਸੰਦੀਪ ਸਿੰਘ, ਘਰ ਵਾਲੇ ਨੇ ਤੇ ਬੜੇ ਰੁਪਈਏ ਮੰਗੇ ਸੀ, ਜੇ ਉਸ ਹਿਸਾਬ ਨਾਲ ਮੰਗੀਏ ਤੇ ਫਿਰ ਤੇ ਮੈਂਹ ਬੜਿਆਂ ਰੁਪਈਆਂ ਦੀ ਆ। ਕਿੰਨੇ ਦੀ ਮੈਂਹ ਦੇ ਦਈਏ? ਦੇ ਦਈਏ 1.5 ਲੱਖ ਦੀ ਮਈਂ।
ਕਰ ਦੋ ਮਾਣ ਤਾਣ ਜਿੰਨਾ ਹੁੰਦਾ।
ਮਈਂ ਤੇ ਵੇਖ ਲੈ, 1.5 ਲੱਖ ਦਾ ਹੀ ਹੱਕ ਰੱਖਣ ਡਈ ਆ, ਜਿੱਡੀ ਵੱਡੀ ਆ। ਮਈਂ ਦੇ ਦਾਂਗੇ ਸੰਦੀਪ ਸਿੰਘ 1 ਲੱਖ ਤੇ 35,000 ਦੀ।
ਚਲੋ।
ਆਏ ਗਏ ਦਾ ਮਾਣ ਤਾਣ
ਪੂਰਾ।
ਹਾਂਜੀ।
ਪੂਰਾ।
5000 ਦੇ ਕਰ ਦੂੰਗਾ ਜੀ।
ਇੱਕ 30।
ਇੱਕ 30 ਦੀ ਮਹਿੰ ਦੇ ਦਾਂਗੇ।
ਚਲੋ, ਜਾਣ ਬਸ ਠੀਕ ਆ।
ਮੈਂ ਵੇਖ ਲਾ।
ਆ ਬੂਰੀ?
ਇਹ ਬੂਰੀ ਮਹੀਂ ਸੂਈ, ਮਗਰ ਕੱਟੀ ਜੋ।
ਲਓ ਜੀ।
ਇਹਨਾਂ ਬੂਰੀ। ਦੋਵਾਂ ਮਹੀਆਂ ਦੇ ਮਗਰ ਕੱਟੀਆਂ ਜੋ।
ਦੋਵਾਂ ਮਗਰ ਕੱਟੀਆਂ।
ਹਾਂਜੀ, ਗਾਂਹ।
ਤੇ ਕਰੋ ਚੈੱਕ ਲੇਵਾ ਬੂਰੀ ਦਾ।
ਦੁੱਧ ਜੋ ਬੂਰੀ ਥੱਲੇ 12 ਕਿਲੋ।
ਅੱਛਾ।
11 ਦਾ ਟਾਈਮ ਹੋਇਆ, ਕੋਈ ਪਸਮੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੋ। ਮਗਰ ਆ ਗਈ ਕੱਟੀ।
ਮਗਰ ਕੱਟੀ ਆ ਗਈ ਆ।
ਤਾਜ਼ੀ ਸੂਈ ਜੋ।
ਠੀਕ ਆ। ਲਓ ਜੀ, ਇਹ ਵੀ ਕਰੋ ਚੈੱਕ। ਭਿੰਦਾ ਜੀ, ਦੁੱਧ ਕਿੰਨਾ ਹੋਣਾ?
12 ਕਿਲੋ ਮੈਂ ਕਿਹਾ।
ਪੱਕਾ ਹੀ?
ਪੱਕਾ ਸੰਦੀਪ ਸਿੰਘ, ਦੁੱਧ ਮਹੀਂ ਝੋਟੀ ਮਹੀਂ ਆ ਸੰਦੀਪ ਸਿੰਘ, ਤਾਜ਼ੀ ਸੂਈ, ਵਧਣੀ ਹੈ ਇਹ।
ਥੱਲੇ। ਹਜੇ ਵਧੂ ਦੁੱਧ ਹਜੇ ਹੋਰ। ਹਾਂ।
ਹਜੇ ਸੰਦੀਪ ਸਿੰਘ ਜੇ ਪਸਮਦੀ ਆ ਨਾ, ਬੜਾ ਥਣ ਬਣਾਉਂਦੀ ਚੰਗਾ।
ਠੀਕ ਆ।
ਬੂਰੀ ਆ।
ਨਹੀਂ, ਠੀਕ ਆ ਜੀ। ਚੀਜ਼ ਚੰਗੀ, ਚੰਗੀ ਚੀਜ਼ ਆ।
ਹਾਂਜੀ।
ਚੰਗੀ ਚੀਜ਼ ਆ।
ਚੰਗੀ ਵਧੀਆ ਸੰਦੀਪ ਸਿੰਘ ਮਹਿੰ ਆ ਕੇ ਵੇਖ ਕਿੰਨੀ ਰਾਜੀ, ਕਿੰਨੀ ਨਿੱਗਰ ਵਾ। ਐ ਬੂਰੀ ਸ਼ਾਹ ਮਹੀਂ ਆ। ਫਿਰ ਸੰਦੀਪ ਸਿੰਘ ਚੋਣ ਚਵਾ ਹੀ ਬੜਾ।
ਹਾਂਜੀ, ਹਾਂਜੀ, ਬਿਲਕੁਲ। ਲਓ ਜੀ, ਦੇਖੋ, ਬਹੁਤ ਸੋਹਣਾ ਥਣ ਲੱਗਾ ਤੇ ਨਾਲੇ ਬੂਰੀ ਵੀ ਕਿਸਮ ਵਾਲੇ ਦਾ, ਕਾਲੇ ਪੰਨ ਵਾਲੇ, ਹਨਾ ਜੀ?
ਨੰਬਰ ਦੀ ਹੋਏਗੀ। ਹਾਂਜੀ, ਕਾਲੇ ਪੰਨ ਵਾਲੀ ਬੂਰੀ ਆ।
ਤੇ ਭਿੰਦਾ ਜੀ, ਬਾਈ ਜੀ, ਫਿਰ ਇਹਦਾ ਮੁੱਲ?
ਗੁੰਦੀ ਗਾਂਦੀ ਬੜੀ ਮਹੀਂ ਸੰਦੀਪ ਸਿੰਘ।
ਖੁਰਾਕ ਮਿਲੀ ਪੂਰੀ ਜੀ?
ਪੂਰੀ ਖੁਰਾਕ ਦਿੱਤੀ, ਦੁੱਧ ਵੀ ਬੜਾ ਮਹੀਂ ਥੱਲੇ। ਮੁੱਲ ਕਰਨ ਨੂੰ ਭਾਜੀ ਇਹਦਾ ਵੀ 1.25 ਲੱਖ ਰੁਪਈਆ ਮੁੱਲ ਵਾ। ਲੇਵਾ ਮਹੀਂ ਦਾ।
ਹਾਂਜੀ।
ਮਹੀਂ ਦੇ ਦਾਂਗੇ 1 ਲੱਖ ਤੇ 15,000 ਦੀ।
1 ਲੱਖ 15,000 ਦੀ।
ਬਾਜ਼ਾਰ ਅੱਗੇ ਨਾਲੋਂ ਚੜ੍ਹਦਾ 5000 ਦੀ ਹੋਰ ਛੋਟ ਕਰ ਦਾਂਗੇ।
ਤੇਜ਼ ਹੋ ਗਿਆ, ਹਾਂ। ਇੱਕ 10 ਦੀ।
ਇੱਕ 10 ਦੀ।
ਚਲੋ, ਜਾਣ ਦੋ।
ਛੋਟ ਛੱਪਾ ਦੇ ਦਾਂਗੇ।
ਲਓ ਜੀ।
ਲੈ ਸੰਦੀਪ ਝੋਟੀ ਵੇਖ ਤੂੰ।
ਆ ਜਾਓ ਜੀ ਕਰਾਂ ਦੀ। ਹਾਂ।
ਝੋਟੀ ਵੇਖ ਤੂੰ, ਚੀਜ਼ ਕੀ ਆ ਸੰਦੀਪ ਸਿੰਘ। ਪੈਸੇ ਬੰਦੇ ਨੇ ਬੜੇ ਰੁਪਈਏ ਮੰਗੇ ਮੈਥੋਂ, ਪਰ ਮੈਂ ਕਿਹਾ ਨਹੀਂ।
ਓਹੋ ਹੋ।
ਜਾਵਾਂਗੇ ਲੈ ਕੇ ਹੀ ਇਹਨੂੰ। ਅਜੇ 11 ਵਜੇ ਆ।
11 ਵਜੇ, ਵੇਖ ਲੈ।
ਕਹਿੰਦੇ 15 ਕਿਲੋ ਹੀ ਝੋਟੀ ਨੇ ਦੁੱਧ ਦੇ ਛੱਡਿਆ ਪਹਿਲੀ ਵਾਰ।
ਅੱਛਾ।
ਥਣ ਵੇਖੋ ਕਿੱਥੇ ਕਿੱਥੇ ਜਾ ਸੰਦੀਪ ਸਿੰਘ ਡਿਆ ਵਾ।
ਨਾੜਾਂ ਹੀ ਬੜੀਆਂ ਜ਼ਬਰਦਸਤ।
ਸੰਦੀਪ ਸਿੰਘ, 15 ਕਿਲੋ ਕਹਿੰਦੇ ਝੋਟੀ ਦੁੱਧ ਦਿੱਤਾ।
ਕੱਟੀ।
ਵਾਹ, ਹੁਣ ਵੀ ਝੋਟੀ ਥੱਲੇ ਸੰਦੀਪ ਸਿੰਘ 12 ਲੀਟਰ ਹੀ ਓ।
ਅੱਛਾ।
ਹਜੇ ਅੱਜ ਸੂਈ ਨੂੰ ਸਾਰੇ ਪੰਜਵਾਂ ਤੇ ਛੇਵਾਂ ਦਿਨ ਹੋਇਆ ਜੀ।
ਖੋਲੋ ਫਿਰ। ਲਓ ਜੀ, ਕਰੋ ਚੈੱਕ, ਬਿਲਕੁਲ ਕਾਲੀ ਸ਼ਾਹ ਝੋਟੀ।
ਕਾਲੀ।
ਉਧਰਲੀ ਕਿ ਇੱਧਰਲੀ ਆ?
ਸੰਦੀਪ ਸਿੰਘ, ਹੁਣ ਰਾਤ ਚੋਂ ਦੀ ਤੇ ਉਧਰ ਜਾਇਆ ਨਹੀਂ ਜਾਣਾ।
ਹਾਂ।
ਝੂਠ ਮਾਰ ਦਈਏ ਤੇ ਕੋਈ ਫਾਇਦਾ ਵੀ ਨਹੀਂ ਹੈਗਾ।
ਇਹ ਤਾਂ ਗੱਲ ਸਹੀ ਹੈ, ਰਾਤ ਕਿੱਥੇ ਜਾਇਆ?
ਪਰਸੋਂ ਪਾਈ ਵੀਡੀਓ ਤੇ ਕੱਲ੍ਹ ਵੇਚਿਆ ਮਾਲ, ਤੇ ਭਿੰਦੇ ਹੋਣੀਂ ਰਾਤ ਹੀ ਹਰਿਆਣੇ ਚਲ ਗਏ, ਗਲਤ ਗੱਲ ਆ।
ਨਹੀਂ।
ਮਾਲ ਉਧਰ ਦਾ ਪਰ ਲਿਆ ਇੱਥੋਂ।
ਇੱਥੋਂ ਆ, ਬਿਲਕੁਲ ਸਹੀ।
ਚੀਜ਼ ਵੇਖ ਲੈ ਸੰਦੀਪ ਸਿੰਘ।
ਨਾ, ਨਾ, ਨਾ। ਨਿੱਕਾ ਸਿੰਘ ਬਿਲਕੁਲ, ਹਨਾ?
ਮੈਂ ਕਿਹਾ ਸੰਦੀਪ ਸਿੰਘ, ਝੋਟੀ ਤੂੰ ਵੇਖ ਕੀ ਚੀਜ਼ ਵਾ, ਵੇਖ।
ਰਾਤੋਂ ਰਾਤ ਕਿੱਥੇ ਹਰਿਆਣੇ ਜਾਇਆ ਜਾਣਾ?
ਨਹੀਂ, ਨਹੀਂ, ਐਵੇਂ ਝੂਠ ਮਾਰਨ ਦਾ ਕੀ ਫਾਇਦਾ ਵੀਰ? ਆ ਹਰਿਆਣਾ ਤੇ ਹਰਿਆਣਾ ਹੀ ਆ, ਹੋਰ ਇਹ ਕੀ ਹੁੰਦਾ? ਵੇਖ, ਇਹਨੂੰ ਮਹਿੰ ਕਹਿੰਦੇ ਆ।
ਫਿਰ ਮਹੀਆਂ ਵੀ ਫਿਰ ਭਿੰਦਾ ਜੀ, ਫਿਰ ਅੱਤ ਕਰਾ ਕੇ ਲਿਆਣੇ ਫਿਰ ਤੁਸੀਂ।
ਮਹੀਆਂ ਵੇਖ ਲੈ ਸੰਦੀਪ ਸਿੰਘ, ਰੱਬ ਹੀ ਦੇਣ ਵਾਲਾ, ਝੱਟ ਹੀ ਮਿਲ ਗਈਆਂ ਕਿ।
ਵਾਹ ਜੀ ਵਾਹ। ਲਓ ਜੀ, ਵੇਖੋ ਲੇਵਾ, ਥਣ ਵੀ ਬੜਾ ਜ਼ਬਰਦਸਤ, ਕਰੋ ਚੈੱਕ।
ਤਾਜ਼ੇ ਬੱਚੇ ਫਿਰ ਸੰਦੀਪ ਸਿਆਂ, ਇਹ ਨਹੀਂ ਹੈਗਾ ਵੀ ਕੋਈ ਮਹੀਨੇ ਦੀ, ਕੋਈ 20 ਦਿਨਾਂ ਦੀ ਆ, ਬਿਲਕੁਲ ਬੱਚਾ ਤਾਜ਼ਾ, ਨਾੜੂ ਗਿੱਲੇ ਆ।
ਬੋਲੋ ਜੀ।
ਸੰਦੀਪ ਸਿੰਘ, ਝੋਟੀ ਤੇ ਆਂਹਦੀ ਮੈਨੂੰ 1.5 ਲੱਖ ਦੀ ਵੇਚ ਦੇ ਤੂੰ, ਤੇ ਮੇਥੋਂ 1.5 ਲੱਖ ਹੀ ਮੰਗਿਆ ਸੀ ਬੰਦਿਆਂ। ਮੇਥੋਂ 1.5 ਲੱਖ ਮੰਗਿਆ ਸੀ, ਉਹਨਾਂ ਕਹਿੰਦੇ ਆ ਵੀ ਅਸੀਂ ਪਿਛਲੀ ਵਾਰ ਉਹ ਮਾ ਹੈ ਹੀ ਮਹੀਂ ਉਧਰ ਦੀ ਆ, ਕਹਿਣਾ ਕੀ ਆ।
ਉਧਰਲੇ, ਉਧਰਲੇ।
ਨਹੀਂ, ਉਧਰ ਦੀ ਆ, ਕਿਹੜੀ ਵੀ ਕਹਿ ਦਈਏ ਦੇਸੀ ਆ। ਆਪਾਂ ਦੇਣ ਵਾਲਾ ਹੀ ਮੁੱਲ ਕਰ ਦਈਏ, ਹਾਂ ਨਾ ਹੀ।
ਬਿਲਕੁਲ ਜਾਇਜ਼ ਜੀ।
ਝੋਟੀ ਦੇਗੀ ਦੁੱਧ 15 ਹੀ ਸੰਦੀਪ ਕਿਲੋ। ਹਾਂ। ਸੌਖਾ ਵੱਟ ਤੇ ਪਿਆ ਦੇ, ਦੇਣਾ ਕੀ ਆ ਇਹਨਾਂ ਦੇ ਪਿਆ ਵੱਟ ਤੇ ਦੁੱਧ ਇਹਨੂੰ ਕੀ ਆਂਦਾ। ਜਦੋਂ ਮਹੀਆਂ ਆਉਂਦੀਆਂ ਨਾ ਦਿਹਾੜੀ ਕੁ, ਸੰਭਾਲ ਸੰਭੂਲ ਕੇ ਫਿਰ ਮਹੀਆਂ ਪੱਠੇ ਖਾਂਦੀਆਂ।
ਬਿਲਕੁਲ ਜੀ। ਹਾਂਜੀ।
ਦੇ ਦਈਏ 1.40 ਦੀ ਸੰਦੀਪ ਸਿੰਘ? 1.40 ਵਾਲੀ ਮਹੀਂ ਦੀ ਤਸੱਲੀਆਂ ਕਰਾ ਕੇ ਫਿਰ ਮਹੀਂ ਦਿੱਤੀ। ਬੰਦੇ ਆਏ ਤਰਨ ਤਾਰਨੋਂ। ਹਾਂ। 1.5, 3 ਘੰਟੇ ਬੈਠੇ ਰਹੇ, ਲੀਟਰ ਮਰਾ ਕੇ ਫਿਰ ਮਹੀਂ ਦਿੱਤੀ ਉਹਨਾਂ ਨੂੰ। ਇਹ ਥੋੜਾ ਵੀ ਦੁੱਧ ਘਟ ਜੂ ਮਹੀਆਂ ਦੇ ਥੱਲੇ। ਜੋ ਦੱਸਾਂਗੇ, ਸਿਰਫ ਆ ਮਹੀਂ ਨੂੰ ਪਸਮਾ ਲਵਾਇਆ, ਥਣ ਵਿਖਾਲਿਆ ਵਾ। ਬੁਰੀ ਮਹੀਂ ਨੂੰ ਉਹ ਵੀ ਨਹੀਂ ਲਵਾਇਆ ਹੈਗਾ। ਹਾਂ ਨਾ ਮਹੀਂ ਦੇਣੀ ਆ 1 ਲੱਖ ਤੇ 25,000 ਦੀ।
ਵਾਹ ਜੀ, ਨਹੀਂ ਠੀਕ ਆ।
ਆਹੋ, 1,25,000 ਦੀ ਝੋਟੀ ਸੰਦੀਪ ਸਿੰਘ ਦੇਣੀ ਆ।
ਜੈ ਜੀ ਆ।
ਮੁੱਲ ਜਿੰਨਾ ਕੋਈ ਮਰਜ਼ੀ ਕਰਦੇ ਰਹੀਏ, ਫਾਇਦਾ ਕੋਈ ਨਹੀਂ। ਘਰ ਘਰ ਨਹੀਂ ਜੰਮਦੀਆਂ ਇਹੋ ਜਿਹੀਆਂ ਹੀਰੇ।
ਨਹੀਂ, ਨਹੀਂ, ਨਹੀਂ ਜੰਮਦੀ, ਨਹੀਂ ਜੰਮਦੀ ਬਾਈ।
100 ਰੁਪਈਆ ਨਾ ਪਾਏ ਕੋਈ, ਮਹਿੰ ਲਵਾ ਕੇ ਆਪਣੇ ਘਰੇ ਜਾ ਕੇ ਰੁਪਈਏ ਦੇ ਦੇ। ਕੋਈ ਮਹੀਆਂ 'ਚ ਖੋੜ ਹੋਏ, ਵੱਡੀਆਂ ਫੁੱਲ ਸਾਈਜ਼ ਮਹੀਆਂ ਨੇ।
ਠੀਕ ਆ।
ਨਾ ਗੱਲ, ਹੀਰਾ ਹੀਰਾ ਹੋਊਗਾ।
ਚਲੋ, ਆ ਗੱਭਣ?
ਤੋਕੜ ਤੇ ਗੱਭਣ ਈ, ਸਵੇਰੇ ਚੈੱਕ ਕਰਾਈ ਓ।
ਵਾਹ, ਤੋਕੜ ਗੱਭਣ।
ਵੇਖ ਮਹੀਂ ਦੇ ਤਸਵੀਰਾਂ।
ਮੈਂ ਨਾ ਐਂਡ ਭਿੰਦਾ ਜੀ।
ਤੋਕੜ ਗੱਭਣ ਈ, ਤੀਜਾ ਮਹੀਨਾ ਲੱਗ ਗਿਆ ਈ ਤੇ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ ਈ।
ਹੁਣ ਦੁੱਧ ਕਿੰਨਾ?
ਦੁੱਧ ਆਈ 11 ਲੀਟਰ ਤੇ।
ਅੱਛਾ, 11 ਕਿਲੋ ਦੇ।
ਆਈ ਬੜੀ ਦੂਰੋਂ ਵਾ। ਹਾਂ। ਅੱਜ ਦੁੱਧ 2-3 ਕਿਲੋ ਹੀ ਘੱਟ ਦੱਸਣਾ ਵਾ, ਜਿੰਨੇ ਦਿਨ ਮਹੀਂ ਸੈੱਟ ਨਹੀਂ ਹੁੰਦੀ।
ਠੀਕ ਆ।
ਪੂਰੀ ਤਸੱਲੀ ਕਰਕੇ ਖਲੋ ਕੇ ਫਿਰ ਝੋਟੀ ਦਵਾਂਗੇ। ਵੇਖ ਸੰਦੀਪ ਸਿੰਘ ਝੋਟੀ।
ਨਹੀਂ, ਠੀਕ ਆ। ਹੁਣ 8 ਕਿਲੋ ਮੰਨੀਏ?
8 ਕਿਲੋ ਤੋਂ ਵੱਧ ਹੀ ਆ ਦੁੱਧ, ਤੂੰ 8 ਕਿਲੋ ਹੀ ਗਿਣ।
ਲਓ ਜੀ।
ਦੁੱਧ ਵੱਧ ਵਾ।
ਦੁੱਧ ਵੱਧ ਆ, ਟੀਕਾ ਟੂਕਾ ਨਹੀਂ ਲੈਂਦੀ ਭਾਜੀ?
ਮੈਂ ਕਿਹਾ ਵੀ ਲੋੜ ਹੀ ਨਹੀਂ ਇਹੋ ਜਿਹੀਆਂ ਮਹੀਆਂ ਦੇ ਟੀਕੇ ਲੈ ਕੇ ਕੀ ਲੈਣਾ।
ਬਹੁਤ ਸੋਹਣਾ ਲੇਵਾ ਝੋਟੀ ਦਾ, ਕਰੋ ਚੈੱਕ।
ਸੰਦੀਪ ਸਿੰਘ, ਚੀਜ਼ ਵੇਖ ਤੂੰ ਕੀ ਆ।
ਨਹੀਂ, ਠੀਕ ਆ।
ਹੈਗੀ ਕਿ ਨਹੀਂ?
ਹੈਗੀ, ਹੈਗੀ ਬਾਈ ਜੀ, ਹੈਗੀ।
ਸੰਦੀਪ ਸਿੰਘ, ਜਦੋਂ ਇਹ ਇੱਕ ਗੱਲ ਹੋਰ ਵੀ ਜੋ। ਹਾਂ। ਇਹ ਹਜੇ 4 ਮਹੀਨਿਆਂ ਦੀ ਸੂਈ ਜੋ। ਅੱਛਾ। ਝੱਟ ਹੀ ਲੱਗ ਗਈ ਮਹੀਂ।
ਝੱਟ ਹੀ ਲੱਗ ਗਈ, ਹਨਾ?
ਤੀਜਾ ਮਹੀਨਾ ਗੱਭਣ ਨੂੰ ਲੱਗਾ ਜੋ, ਚੈੱਕ ਪਾਸ ਕਰਾ ਕੇ ਸਵੇਰੇ ਠੰਡਾ ਟੀਕਾ ਲਵਾਤਾ ਵਾ। ਹਾਂ। ਚੀਜ਼ ਵੇਖ ਕੀ ਆ।
ਨਹੀਂ, ਠੀਕ ਆ, ਬਹੁਤ ਸੋਹਣੀ ਝੋਟੀ ਆ।
ਇਹ ਚੀਜ਼ ਵੇਖ।
ਇਹਦਾ ਫਿਰ ਮੁੱਲ?
ਸੰਦੀਪ ਸਿੰਘ, ਇਹਦਾ ਮੁੱਲ ਜਿੰਨਾ ਮੰਗ ਲਈਏ ਓਨਾ ਥੋੜਾ ਹੀ। ਹਾਂ। ਇਹਦਾ ਲੱਖ ਰੁਪਈਆ ਮੈਂ ਅੱਜ ਕਹਿ ਦਾਂ, ਮੈਨੂੰ ਕਿਸੇ ਨੇ ਲੱਖ ਹੀ ਦੇ ਦੇਣਾ। ਹੀਰਾ ਆ ਕੇ ਗੱਲ ਕਰੀ। ਹਾਂ, ਹਾਂ। ਵੇਖ ਝੋਟੀ, ਲੇਵਾ ਵੇਖ ਤੂੰ।
ਨਹੀਂ, ਲੇਵਾ ਆਤਾ ਜੀ, ਲੇਵਾ ਦੱਸੀ ਆ ਨਾ ਝੋਟੀ ਦਾ। ਨਸਲ ਆ ਝੋਟੀ ਦੇ।
ਨਸਲ ਭਾਜੀ ਕਿਤੇ ਥੋੜੀ ਜਿਹੀ ਆ। ਹਾਂ। ਭਾਜੀ, ਮਾਲ ਲਿਆਉਣਾ ਤੇ ਚੰਗਾ ਹੀ ਲਿਆਉਣਾ ਵਾ।
ਨਾ, ਬਿਲਕੁਲ।
ਸਿੱਧੀ ਜਿਹੜੀ ਗੱਲ ਵਾ, ਇੱਥੋਂ ਲੈਣਾ, ਉੱਥੋਂ ਲੈਣਾ, ਚੰਗਾ ਹੀ ਲੈਣਾ।
ਚੰਗਾ ਹੀ ਲੈ ਕੇ ਆਉਣਾ।
ਫਾਇਦਾ ਨਹੀਂ ਕੋਈ।
ਹਾਂਜੀ।
ਉਦਾਂ ਤੇ ਭਾਜੀ ਲੱਖ ਹੀ ਮੰਗਦੇ ਜੋ ਆਪਾਂ। 90,000 ਦੀ ਮਹੀਂ ਦੇ ਦਾਂਗੇ।
90,000 ਦੀ?
5000 ਹੋਰ ਮਾਣ ਕਰ।
85,000 ਦੀ।
ਹਾਂਜੀ।
ਚਲੋ।
85 ਚੋਂ 3000 ਛੋਟ ਤੇ 82,000 ਦੀ ਹਾਂ ਨਾ ਦੇਣੀ ਆ।
ਬਸ ਦੇਣੀ, ਉਦੋਂ ਘੱਟ ਨਹੀਂ ਦੇਣੀ।
ਆਹੋ, ਤੇ ਜਿਹਨੇ ਖੜਨੀ ਆ, ਚੈੱਕ ਮੈਂ ਕਰਾਤੀ ਆ, ਕਰਾਉਣ ਦੀ ਲੋੜ ਨਹੀਂ ਗੀ।
ਠੀਕ ਆ।
ਟੀਕਾ ਮੈਂ ਠੰਡਾ ਲਵਾਤਾ, ਵੀਡੀਓ ਬਣਾ ਲਈ ਆ।
ਚਲੋ ਠੀਕ ਆ।
ਨਾਲੇ ਇਹਨੂੰ ਸਾਰਾ ਸਿਆਲ ਗਰਮੀਆਂ ਸੰਦੀਪ ਸਿੰਘ ਚੋਵੇ। ਹਾਂ। ਰੁਪਈਆ ਮੁੜ ਕੇ 1.5 ਲੱਖ ਫੇਰ ਜੇਬ ਚ ਪਾ ਲੇ।
ਚਲੋ ਠੀਕ ਆ।
ਇਹ ਝੋਟੀ ਗੱਭਣ ਈ।
ਅੱਛਾ, ਇਹ ਗੱਭਣ ਆ?
ਇਹਨੇ ਲੈਣੇ ਹੈ 5-6 ਦਿਨ।
5-6 ਦਿਨ ਲਊ ਜੀ, ਝੋਟੀ ਗੱਭਣ ਆ। ਕਰੋ ਚੈੱਕ ਜੀ ਇਹ ਵੀ।
ਬੜੀ ਵੱਡੀ ਆ।
ਠੀਕ ਹੈ ਜੀ ਫਿਰ। ਚੰਗੀ ਹੈ ਜੀ ਝੋਟੀ।
ਸੰਦੀਪ ਸਿੰਘ, ਹਰ ਇੱਕ ਬੰਦਾ ਆਂਹਦਾ ਮੈਂ ਚੀਜ਼ ਲਵਾਂ ਚੰਗੀ। ਹਾਂ। ਗਾਹਕ ਪੈਸੇ ਖਰਚਣ ਤੋਂ ਨਹੀਂ ਝੱਕਦਾ।
ਨਹੀਂ ਝੱਕਦਾ, ਸਹੀ ਗੱਲ ਹੈ।
ਚੀਜ਼ ਚੰਗੀ ਮੰਗਦਾ।
ਚੀਜ਼ ਚੰਗੀ ਮੰਗਦਾ। ਭਿੰਦਾ ਜੀ, ਇਹਦਾ ਮੁੱਲ?
ਸਵਾ ਕੇ ਤੇ ਵੇਚਾਂਗੇ ਝੋਟੀ 1.25 ਲੱਖ ਤੋਂ ਪਰ, ਅੱਜ 15 ਦੀ।
ਇੱਕ 15 ਦੀ?
ਹਾਂਜੀ।
ਚਲੋ।
ਇੱਕ 15 ਦੀ ਦਵਾਂਗੇ।
ਦੋ ਹੀ ਹੋਰ ਜਾਣ ਦੋ।
ਚਲੋ ਕਰ ਦਾਂਗੇ ਮਾਣ ਤਾਣ।
ਇੱਕ 13 ਦੀ, ਚਲੋ ਜਾਣ ਦੋ।
ਸੰਦੀਪ ਸਿੰਘ, ਵੇਖ ਲੈ ਕੱਟੀ ਗੱਭਣ।
ਨਹੀਂ, ਠੀਕ ਆ।
ਹੈ ਕਿ ਨਹੀਂ?
ਹੈਗੀ ਹੈ ਭਾਜੀ, ਸੀਲ ਠੰਡੀ ਪੂਰੀ ਨਾਲੇ।
ਸੀਲ ਠੰਡੀ ਤੇ ਲੇਵਾ ਸੰਦੀਪ ਸਿੰਘ ਕਿਤੇ ਕਮਾਲ ਦਾ ਆ ਫੇਰ।
ਨਹੀਂ, ਨਹੀਂ, ਇਹ
ਤੇ ਕਿਤੇ ਆ ਵੇਖ ਜਾਨਵਰ ਕਿੰਨਾ ਚੰਗਾ ਹੈ। ਵੇਖੋ ਪਤਾ ਗੱਲ ਕੀ ਆ? ਦੁਨੀਆ ਬੜੀ ਸਿਆਣੀ। 30 ਤਰੀਕ ਨੂੰ ਪਾਈ ਵੀਡੀਓ ਤੇ 31 ਨੂੰ ਤੇ ਹਰਿਆਣੇ ਜਾਇਆ ਪਰ ਮਹੀਆਂ ਹਰਿਆਣੇ ਦੀਆਂ ਸਿਰਾ ਵਾ।
ਨਹੀਂ। ਨਹੀਂ, ਨਹੀਂ ਜਾਇਆ, ਨਹੀਂ ਜਾਇਆ। ਸਹੀ, ਸਹੀ ਗੱਲ ਆ।
ਹਰਿਆਣੇ ਨੂੰ ਮੋਤੀ ਥੋੜਾ ਲੱਗੇ।
ਬਿਲਕੁਲ, ਬਿਲਕੁਲ, ਬਿਲਕੁਲ।
ਉਹ ਭਾਵੇਂ 8 ਕਿਲੋ ਹੀ ਦੇਣ।
ਨਹੀਂ, ਨਹੀਂ, ਸਹੀ ਗੱਲ ਆ।
ਆਹ ਮਹੀਂ ਸਾਡੇ ਇਲਾਕੇ ਦੀ ਵੇਖ ਕੇ ਸ਼ਾਨ ਗਈ ਆ, 1.80 ਦੀ ਬੰਦਿਆਂ ਨੇ ਲਈ ਆ।
ਚਲੋ।
ਸੰਦੀਪ ਸਿੰਘ, ਐ ਮਹੀਂ ਦੇ ਲਾਗੇ ਬਹੀਦਾ ਵਾ ਤੇ ਪਤਾ ਥੋੜਾ ਲੱਗਦਾ ਵੀ ਕਿੱਥੇ ਕੁ ਜਾ ਕੇ ਮੈਂ ਲੱਗੀ ਆ, ਹੈਂ।
ਬਿਲਕੁਲ।
ਕਿੱਡੀ ਵੱਡੀ ਮਹੀਂ ਆ। ਤੇ ਜਿਹਨੇ ਵੀ ਆਉਣਾ ਵਾ, ਆਪਣੀਆਂ ਚੈੱਕ ਕਰਕੇ, ਤਸੱਲੀ ਕਰਕੇ ਮਹੀਆਂ ਖੜੋ, ਤਾਜੇ ਬੱਚੇ ਆ, ਦੋ ਟਾਈਮ ਚੋ ਲੋ, ਚਾਰ ਚੋ ਲੋ, ਤਸੱਲੀ ਕਰ ਲਓ।
ਆ ਤਾਂ ਚੈੱਕ ਕਰਕੇ ਲੈ ਕੇ ਜਾਓ।
ਵੀਰ, ਅਸੀਂ ਤੇ ਇਹੋ ਬੇਨਤੀ ਕਰਦੇ ਆ ਵੀ ਅਸੀਂ ਪੈਸੇ ਲਾਏ ਆ।
ਬਿਲਕੁਲ।
ਤੁਸੀਂ ਲਾਉਣੇ ਆ।
ਲਾਣੇ ਆ।
ਕਿਉਂਕਿ ਅਸੀਂ ਤੇ ਘਰਾਂ ਦੇ ਆਏ ਆ।
ਦੇ ਆ, ਸਹੀ ਗੱਲ ਹੈ ਜੀ।
ਤੇ ਤੁਸੀਂ ਸਾਨੂੰ ਦੇਣੇ ਆ, ਠੀਕ ਆ ਨਾ? ਤਸੱਲੀ ਕਰਕੇ ਖੜੋ ਆਪਣੀ। ਤੇ ਜਿਹਨੇ ਆਨਲਾਈਨ ਲੈਣੀ ਆ, ਆਨਲਾਈਨ ਲੈ ਜੇ, ਜਿਹਨੇ ਵੇਖ ਕੇ ਖੜਨੀ ਆ, ਉਹ ਵੇਖ ਕੇ ਲੈ ਜੇ ਮੇਰਾ ਭਰਾ ਆਣ ਕੇ।
ਚਲੋ।
ਠੀਕ ਆ ਜੀ। ਪਿੰਡ ਆਪਣਾ ਹੈਗਾ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ। ਸੰਦੀਪ ਸਿੰਘ, ਜਿਹੜਾ ਤੂੰ ਕੱਲ੍ਹ ਗੱਡੀ ਦਾ ਸ਼ਾਟ ਪਾਤਾ ਨਾ, ਓਹੋ, ਗੱਡੀ ਦੇ ਉਹ ਪੈਸੇ ਦੇ ਗਏ ਬੰਦੇ, ਲੱਗੀ ਘਰੇ ਉਹਨਾਂ, ਅੱਜ ਮੰਗਲਵਾਰ ਕਰਕੇ ਨਹੀਂ ਖੜਦੀ।
ਵਿਕ ਗਈ ਮਿੰਟੋ।
ਹਾਂ। ਸੰਦੀਪ ਸਿੰਘ, ਮੇਰਾ ਕੱਲ੍ਹ ਸਿਰ ਪੀੜ ਹੋਣ ਡਿਆ ਪਿਆ, ਗੋਲੀਆਂ ਦੋ ਖਾਧੀਆਂ। ਇੰਨਾ ਮੈਨੂੰ ਗੱਡੀ ਦਾ ਫੋਨ ਆਇਆ, ਜਿੰਨਾ ਰੇਟ ਪਾਇਆ 10,000 ਰੁਪਈਆ ਵੱਧ ਵੀ ਮਿਲਦਾ ਸੀ।
ਬਸ ਠੀਕ।
ਤੇ ਜਿਨ੍ਹਾਂ ਨੂੰ ਦੇਤੀ ਲਹਿਣਾ ਦਵੇ, ਬਾਹਲੀ ਚੰਗੀ ਗੱਡੀ ਵੀ। ਸਤਿ ਸ੍ਰੀ ਅਕਾਲ।